Sidhu Moosewala ਦੇ ਪਿਤਾ ਦੀ ਵੀਡੀਓ ਤੇ ਬੋਲੀ ਆਪ, ਕਿਹਾ ਕੇਂਦਰ ਨੇ ਮੰਗੀ ਸੀ IVF ਦੀ ਰਿਪੋਰਟ। ਅਕਾਲੀ ਭਾਜਪਾ ਵਿਚਾਲੇ ਮੁੜ ਗੱਲਬਾਤ ਦਾ ਦੌਰ ਸ਼ੁਰੂ, ਪੰਜਾਬ 'ਚ ਗੱਠਜੋੜ ਦੀਆਂ ਸੰਭਾਵਨਾਵਾਂ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ, ਫਰੀਦਕੋਟ ਪਹੁੰਚੇ ਸੁਖਬੀਰ ਬਾਦਲ ਨੇ ਮਾਨ ਸਰਕਾਰ ਨੂੰ ਘੇਰਿਆ। ਚੋਣ ਮੈਦਾਨ 'ਚ ਉਤਰੇ ਕੁਲਦੀਪ ਧਾਲੀਵਾਲ, ਬੀਜੇਪੀ ਤੇ ਸਾਧੇ ਵੱਡੇ ਨਿਸ਼ਾਨੇ। ਹੁਣ ਖਬਰਾਂ ਵਿਸਤਾਰ ਦੇ ਨਾਲ। ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਵਿੱਚ IVF ਤਕਨੀਕ ਰਾਹੀਂ ਪੈਦਾ ਹੋਏ ਬੱਚੇ ਦੇ ਕਾਨੂੰਨੀ ਦਸਤਾਵੇਜ਼ਾਂ ਦੀ ਮੰਗ ਨੂੰ ਲੈ ਕੇ ਸਿਆਸਤ ਤੇਜ਼ ਹੋ ਗਈ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਪੰਜਾਬ ਸਰਕਾਰ ਤੇ ਉਹਨਾਂ ਨੂੰ ਤੰਗ ਕਰਨ ਦਾ ਦੋਸ਼ ਲਗਾਇਆ ਹੈ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਬਲਕੌਰ ਸਿੰਘ ਦੇ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਹੈ। ਪਾਰਟੀ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੇ IVF ਇਲਾਜ ਸੰਬੰਧੀ ਰਿਪੋਰਟ ਮੰਗੀ ਹੈ। ਆਪ ਦਾ ਕਹਿਣਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਪੰਜਾਬੀਆਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹਨ। ਕੇਂਦਰ ਸਰਕਾਰ ਨੇ ਹੀ ਦਸਤਾਵੇਜ਼ ਮੰਗੇ ਹਨ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਤੱਥਾਂ ਤੇ ਗੌਰ ਕਰਨ ਅਤੇ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਵਿਸ਼ਵਾਸ ਨਾ ਕਰਨ। ਇਸ ਦੌਰਾਨ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਵੱਲੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਤੰਗ ਨਹੀਂ ਕੀਤਾ ਜਾ ਰਿਹਾ। ਉਹਨਾਂ ਨੂੰ ਸਪਸ਼ਟ ਕੀਤਾ ਗਿਆ ਹੈ ਕਿ ਪੱਤਰ ਕੇਂਦਰ ਸਰਕਾਰ ਦੀ ਤਰਫੋਂ ਲਿਖਿਆ ਗਿਆ ਹੈ। ਕੇਂਦਰ ਤੇ ਨਿਸ਼ਾਨਾ ਸਾਧਦੇ ਹੋਏ ਮੰਤਰੀ ਨੇ ਕਿਹਾ ਹੈ ਕਿ ਕੇਂਦਰ ਦੀਆਂ ਚਾਲਾਂ ਹਨ।
ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ। ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ ਜੀ।
ਲੋਕ ਸਭਾ ਚੋਣਾਂ 2024 ਦਾ ਬਿਗੁਲ ਵੱਜ ਚੁੱਕਾ ਹੈ, ਜਿਸ ਨੂੰ ਲੈ ਕੇ ਸਿਆਸੀ ਪਾਰਟੀਆਂ ਪੂਰੀ ਤਰ੍ਹਾਂ ਸਰਗਰਮ ਹਨ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸਾਡੀ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ ਗੱਲਬਾਤ ਜਾਰੀ ਹੈ। ਅਗਲੇ 2 ਜਾਂ 3 ਦਿਨਾਂ ਵਿੱਚ ਇਸ ਬਾਬਤ ਸਥਿਤੀ ਸਪਸ਼ਟ ਹੋ ਜਾਵੇਗੀ। ਸੀਟਾਂ ਦੀ ਵੰਡ ਨੂੰ ਲੈ ਕੇ ਜੇਕਰ ਸਥਿਤੀ ਸਾਫ਼ ਹੁੰਦੀ ਹੈ ਤਾਂ 2 ਜਾਂ 3 ਦਿਨਾਂ ਵਿੱਚ ਗੱਠਜੋੜ ਸੰਭਵ ਹੈ। ਸ਼ਾਹ ਨੇ ਕਿਹਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ NDA ਦੇ ਸਾਰੇ ਸਹਿਯੋਗੀ ਇੱਕ ਮੰਚ ਤੇ ਇਕੱਠੇ ਹੋ ਜਾਣ। ਦੱਸ ਦਈਏ ਕਿ ਅਕਾਲੀ ਦਲ ਭਾਜਪਾ ਦਾ ਗੱਠਜੋੜ ਕਿਸਾਨ ਅੰਦੋਲਨ ਅਤੇ ਤਿੰਨ ਕਾਲੇ ਖੇਤੀ ਕਾਨੂੰਨਾਂ ਕਾਰਨ ਟੁੱਟਿਆ ਸੀ ਅਤੇ ਹੁਣ ਇਹ ਗੱਠਜੋੜ ਫਿਰ ਤੋਂ ਜੁੜ ਸਕਦਾ ਹੈ। ਸ਼ਾਹ ਮੁਤਾਬਕ ਕੁਝ ਪ੍ਰਪੋਜ਼ਲ ਭੇਜੇ ਗਏ ਹਨ। ਹਾਲਾਂਕਿ ਅਕਾਲੀ ਦਲ ਵੱਲੋਂ ਇਸ ਬਾਬਤ ਹਜੇ ਖੁੱਲ੍ਹ ਕੇ ਗੱਲਬਾਤ ਨਹੀਂ ਕੀਤੀ ਗਈ। ਅਮਿਤ ਸ਼ਾਹ ਨੇ ਕਿਹਾ ਕਿ ਜੇਕਰ ਸਾਨੂੰ 370 ਪਾਰ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਸਾਨੂੰ ਪੰਜਾਬ ਦੇ ਸਹਿਯੋਗ ਦੀ ਲੋੜ ਹੈ। ਦੱਸਣਯੋਗ ਹੈ ਕਿ ਭਾਜਪਾ ਲੋਕ ਸਭਾ ਚੋਣਾਂ ਨੂੰ ਲੈ ਕੇ ਅਬ ਕੀ ਬਾਰ 400 ਪਾਰ ਦਾ ਨਾਅਰਾ ਦਿੰਦੀ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਇਹ ਯਾਤਰਾ ਹੁਣ ਫਰੀਦਕੋਟ ਦੇ ਹਲਕਾ ਕੋਟਕਪੂਰਾ ਵਿੱਚ ਪਹੁੰਚ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਢੀ ਜਾ ਰਹੀ ਇਸ ਯਾਤਰਾ ਵਿੱਚ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਨਾਲ ਪਾਰਟੀ ਦੇ ਸਮਰਥਕ ਵੀ ਵੱਡੀ ਗਿਣਤੀ ਵਿੱਚ ਹਿੱਸਾ ਲੈ ਰਹੇ ਹਨ। ਇਸ ਦੇ ਨਾਲ ਸੁਖਬੀਰ ਬਾਦਲ ਸੀਐਮ ਭਗਵੰਤ ਮਾਨ ਉੱਤੇ ਵੱਡੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਹਨ।
ਹਰ ਐਮਐਲਏ ਇਹਨਾਂ ਦਾ 10-10, 15-15 ਲੱਖ ਰੁਪਏ ਮਹੀਨੇ ਦੀ ਉਹਨਾਂ ਤੋਂ ਰਿਸ਼ਵਤ ਲੈਣ ਲੱਗ ਗਏ।
ਅੱਜ ਗੈਂਗਸਟਰ ਰਾਜ ਕਰ ਰਹੇ ਆ, ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾ ਰਹੇ ਆ, ਕੋਈ ਫੜਿਆ ਨਹੀਂ ਜਾਂਦਾ, ਕੋਈ ਡਰ ਨਹੀਂ ਹੈ। ਅੱਜ ਜਿੱਥੇ ਵੀ ਮੈਂ ਵਪਾਰੀਆਂ ਕੋਲੇ ਜਾਂਦਾ, ਡਰ ਦੇ ਮਾਹੌਲ 'ਚ ਬੈਠੇ ਆ, ਕਿਉਂਕਿ ਕਿਸੇ ਟਾਈਮ ਉਹਨਾਂ ਨੂੰ ਫੋਨ ਆ ਜਾਂਦਾ ਤੇ ਫਿਰੌਤੀ ਦੇਣੀ ਪੈਂਦੀ ਹੈ। ਮੈਂ ਪਿਛਲੀ ਵਾਰ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਨੂੰ ਮਿਲਣ ਗਿਆ, ਯੋਗੀ ਜੀ ਨੂੰ, ਕੋਈ ਉੱਥੋਂ ਦੇ ਆਪਣੇ ਕਿਸਾਨ, ਪੰਜਾਬ ਦੇ ਕਿਸਾਨਾਂ ਦਾ ਕੰਮ ਸੀ। ਜਦੋਂ ਮੈਂ ਬਾਹਰ ਨਿਕਲਿਆ, ਕੋਈ 25-30 ਪੰਜਾਬ ਦੇ ਵੱਡੇ ਨਾਮੀ ਇੰਡਸਟਰੀਲਿਸਟ ਉਹ ਆਪਣੇ ਯੋਗੀ ਨੂੰ ਮਿਲਣ ਆਏ ਸੀ। ਮੈਨੂੰ ਜਦੋਂ ਮੈਂ ਬਾਹਰ ਨਿਕਲਿਆ ਤੇ ਮੈਨੂੰ ਮਿਲੇ, ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਅਸੀਂ ਤਾਂ ਇੱਥੇ ਕਾਰਖਾਨੇ ਲਾਉਣ ਲੱਗੇ ਹਾਂ। ਮੈਂ ਕਿਹਾ ਕਿਉਂ, ਕੀ ਹੋ ਗਿਆ? ਕਹਿੰਦਾ ਐਜਾ ਮਾਹੌਲ ਡਰ ਦਾ ਪੰਜਾਬ 'ਚ ਹੈ ਕਿ ਸਾਨੂੰ ਡਰ ਲੱਗਦਾ ਇੱਥੇ ਕਾਰਖਾਨੇ ਲਾਉਣ ਦੇ। ਅੱਜ ਕੋਈ ਸਰਕਾਰ ਹੈ, ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਤੁਸੀਂ ਜਾਣਦੇ ਹੋ, ਪੰਜਾਬ ਦਾ ਇਤਿਹਾਸ ਜਾਣਦੇ ਹੋ, ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ। ਸਭ ਤੋਂ ਪਹਿਲੇ ਤੁਸੀਂ ਜਾਣਦੇ ਹੋ ਕਿ ਮੈਂ ਆਪਣਾ ਸਿਆਸੀ ਜੀਵਨ ਐਸੀ ਹਲਕੇ ਤੋਂ ਸ਼ੁਰੂ ਕੀਤਾ। ਪਹਿਲੀ ਵਾਰ ਮੈਂ ਐਮਪੀ ਬਣਿਆ, ਪਹਿਲਾ ਇਲੈਕਸ਼ਨ ਜ਼ਿੰਦਗੀ 'ਚ ਲੜਿਆ, ਤੁਹਾਡੇ ਇੱਥੇ ਹਲਕੇ 'ਚ ਲੜਿਆ। ਤੁਸੀਂ ਉਹ ਦਿਨ ਯਾਦ ਕਰੋ, ਤੁਸੀਂ ਆਹ ਵੀ ਯਾਦ ਕਰਦੇ ਹੋ ਕਿ ਤੁਹਾਡੇ ਸ਼ਹਿਰ ਵਿੱਚ, ਤੁਹਾਡੇ ਹਲਕੇ ਵਿੱਚ, ਫਰੀਦਕੋਟ ਜ਼ਿਲ੍ਹੇ ਵਿੱਚ, ਫਰੀਦਕੋਟ ਪਾਰਲੀਮੈਂਟ ਵਿੱਚ ਜੋ ਜੋ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਕਾਂਗਰਸ ਦੇ ਸਰਕਾਰਾਂ ਆ ਜਾਂਦੀਆਂ ਪਰ ਉਹ 5 ਸਾਲ ਬਰਬਾਦ ਹੋ ਜਾਂਦੇ ਆ। ਅੱਜ ਜੋ ਭਾਵੇਂ ਸੜਕਾਂ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਸ਼ਹਿਰਾਂ ਦੀ ਡਿਵੈਲਪਮੈਂਟ ਹੈ, ਭਾਵੇਂ ਪਿੰਡਾਂ ਵਿੱਚ ਮੰਡੀਆਂ, ਕੱਸੀਆਂ, ਨਹਿਰਾਂ, ਪੱਕੇ ਖਾਲੇ ਹੈ, ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਵਪਾਰੀਆਂ ਦੇ ਵਿੱਚ ਹੌਸਲਾ ਸੀ ਵਪਾਰ ਕਰਨ ਦਾ, ਉਹਨਾਂ ਨੂੰ ਪਤਾ ਸੀ ਕਿ ਇਹੋ ਜਿਹਾ ਵਧੀਆ ਮਾਹੌਲ ਪੰਜਾਬ 'ਚ ਹੈ। ਜਿਹੜੀ ਵੱਡੀ ਸੋਚ ਅਕਾਲੀ ਦਲ ਦੀ ਹੈ, ਭਾਈਚਾਰਕ ਸਾਂਝ ਦੀ ਹੈ। ਅਸੀਂ ਗੁਰੂਆਂ ਦੇ ਦੱਸੇ ਦੇ ਰਸਤੇ ਵੱਲ ਚੱਲਦੇ ਹਾਂ। ਆਪਣੇ ਗੁਰੂ ਸਾਹਿਬਾਂ ਨੇ ਆਪਾਂ ਨੂੰ ਕੀ ਸਿਖਾਇਆ? ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਮੈਨੂੰ ਯਾਦ ਹੈ ਬਾਦਲ ਸਾਹਿਬ ਮੁੱਖ ਮੰਤਰੀ ਰਹੇ 25 ਸਾਲ। ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸਿੱਖਾਂ ਨੇ ਤਾਂ ਕਹਿਣਾ ਹੀ ਸੀ। ਸੋ ਆਹ ਮਾਹੌਲ ਜਿਹੜਾ ਸੀ ਪੰਜਾਬ ਦਾ, ਆ ਵਿਗਾੜ ਦਿੱਤਾ ਇਹਨਾਂ ਨੇ। ਕੀ ਆਪਾਂ ਜਮਾਂ ਹੀ ਤਬਾਹ ਹੋ ਜਾਣਾ? ਆਹ ਝਾੜੂ ਵਾਲਿਆਂ ਨਾਲ ਤੁਸੀਂ ਦੇਖ ਹੀ ਲਿਆ 2.5 ਸਾਲ। ਜੇ ਕਿਸੇ ਦੁਕਾਨ ਦਾ ਵੀ ਉਦਘਾਟਨ ਕਰਨਾ ਹੈ, ਕੇਜਰੀਵਾਲ ਆਪ ਆਉਂਦਾ ਹੈ ਕਰਨ ਵਾਸਤੇ। ਆਹ ਮੁੱਖ ਮੰਤਰੀ ਭਗਵੰਤ ਮਾਨ ਕਹਿਣ ਦੇ ਲਾਇਕ ਹੈ? ਸ਼ਰਾਬੀ, ਨਲਾਇਕ, ਨਖਿੱਧ। ਮੈਂ ਤਾਂ ਸੋਚ ਰਿਹਾ ਸੀ, ਮੈਂ ਕਿਹਾ ਪੰਜਾਬ ਦੀ ਜਨਤਾ ਵੀ ਹੈਰਾਨ ਹੈ, ਬੜੀ ਮਹਾਨ ਹੈ। ਮੈਨੂੰ ਲੱਗਦਾ 92 ਮਲੰਗ ਤੁਸੀਂ ਜਿਤਾਤੇ ਇਹਨਾਂ ਨੇ।
ਆ ਐਮਐਲਏ ਕਹਿਣ ਦੇ ਲਾਇਕ ਨਹੀਂ ਹੈ ਜਿਹੜੇ ਐਮਐਲਏ ਬਣਾਤੇ ਹੈ। ਹੁਣ ਉਹਨਾਂ ਦਾ ਮਨ ਚ ਇੱਕੋ ਹੀ ਹੈ ਕਿ ਅਸੀਂ ਜ਼ਿੰਦਗੀ 'ਚ ਬਣਨਾ ਨਹੀਂ। ਹੁਣ ਦੋ ਹੱਥਾਂ ਤੇ ਲੱਗੇ ਆ, ਲੁੱਟਣ ਲੱਗੇ ਆ। ਨਾ ਕਿਸੇ ਨੂੰ ਮਿਲਦੇ ਆ, ਨਾ ਦੁੱਖ ਸੁੱਖ ਚਾਹੁੰਦੇ ਆ। ਆਹੀ ਭਗਵੰਤ ਮਾਨ ਕਹਿੰਦਾ ਸੀ ਮੇਰਾ ਹਰਾ ਪੈਨ ਹੈ, ਮੈਂ ਜੋ ਜਨਤਾ ਦੀ ਇੱਕ ਤਾਂ ਨਾਂ ਇਹਨਾਂ ਨੇ ਐ ਜਿਹਾ ਲਿਖਤੇ ਆ, ਆਮ ਆਦਮੀ ਹੈ ਕੋਈ ਆਮ ਇਹਨਾਂ ਦੇ ਵਿੱਚ ਆਮ ਆਦਮੀ ਕੋਈ ਨਹੀਂ ਹੈ, ਸਾਰੇ ਠੱਗ ਆਦਮੀ ਹੈ ਜਿੰਨੇ ਇਹਨਾਂ ਦੇ ਵਿੱਚ। ਤੋ ਇਸ ਕਰਕੇ ਅੱਜ ਜਿੰਨੀ ਛੇਤੀ ਆਪਾਂ ਆਪਣੀ ਪਾਰਟੀ, ਇੱਕ ਮੈਂ ਹੋਰ ਵੀ ਗੱਲ ਦੱਸਣਾ ਚਾਹਣਾ, ਜਿਹੜੀ ਹੁੰਦੀ ਹੈ ਖੇਤਰੀ ਪਾਰਟੀ, ਤੁਹਾਡੇ ਸੂਬੇ ਦੀ ਪਾਰਟੀ ਦਾ ਤੇ ਨੈਸ਼ਨਲ ਪਾਰਟੀਆਂ ਦਾ ਬੜਾ ਫਰਕ ਹੈ। ਸਾਡੇ ਵਾਸਤੇ ਆ ਸਾਰਾ ਕੁਝ ਪੰਜਾਬ ਹੈ, ਸਾਡੇ ਵਾਸਤੇ ਇੱਕ ਇੱਕ ਸਾਹ ਸਾਡਾ ਪੰਜਾਬ ਦੀ ਵਾਸਤੇ ਲੜਾਈ ਲੜਦਾ ਹੈ। ਜਦੋਂ ਸਰਕਾਰ ਬਣਦੀ ਹੈ, ਅਸੀਂ ਭਾਵੇਂ ਸੈਂਟਰ ਕੋਲੇ ਜਾਣਾ ਪਏ, ਕਿਤੇ ਵੀ ਜਾਣਾ ਪਏ, ਅਸੀਂ ਪੰਜਾਬ ਵਾਸਤੇ ਲੈ ਕੇ ਆਉਣੇ ਆ। ਆ ਜਿੰਨੀਆਂ ਨੈਸ਼ਨਲ ਪਾਰਟੀਆਂ ਆ, ਇਹਨਾਂ ਦੇ ਲੀਡਰ ਪੰਜਾਬ ਦੇ, ਉਹਨਾਂ ਦੀ ਹਿੰਮਤ ਨਹੀਂ ਕਿ ਆਪਣੇ ਲੀਡਰਾਂ ਦੇ, ਨੈਸ਼ਨਲ ਲੀਡਰਾਂ ਦੇ ਖਿਲਾਫ ਕੋਈ ਬੋਲ ਦੇਣ ਜਾਂ ਕੋਈ ਉੱਥੇ ਕੋਈ ਚੀਜ਼ ਡਰਦੇ ਲੈ ਕੇ ਆਉਣ। ਇਸ ਕਰਕੇ ਤੁਸੀਂ ਦੇਖਿਆ ਕਿ ਪੰਜਾਬ ਦੀ ਤਰੱਕੀ ਖੇਤਰੀ ਪਾਰਟੀ ਨੇ ਕੀਤੀ ਹੈ, ਅਕਾਲੀ ਦਲ ਨੇ। ਤੋ ਇਸ ਕਰਕੇ ਜੈਤੋ ਵਾਲਿਓ, ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਹੈ, ਜੇ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਜੇ ਵਪਾਰ ਵਾਪਸ ਖੁਸ਼ ਉਹ ਜਿਹਾ ਮਾਹੌਲ ਬਣਾਉਣਾ ਜਿੱਥੇ ਖੁੱਲਾ ਵਪਾਰ ਚੱਲੇ, ਇੰਡਸਟਰੀ ਹੈ, ਡਿਵੈਲਪਮੈਂਟ ਆਏ, ਪੰਜਾਬ ਵਿੱਚ ਡਰ ਦਾ ਮਾਹੌਲ ਖਤਮ ਹੋਏ, ਅਮਨ ਸ਼ਾਂਤੀ ਰਹੇ, ਭਾਈਚਾਰਕ ਸਾਂਝ ਰਹੇ, ਫਿਰ ਵਾਪਸ ਅਕਾਲੀ ਦਲ ਨੂੰ ਲਿਆਓ, ਵਾਪਸ ਅਕਾਲੀ ਦਲ ਨੂੰ ਲਿਆਓ। ਅਕਾਲੀ ਦਲ ਨੂੰ ਤਗੜਾ ਕਰ ਦੋਗੇ। ਅਕਾਲੀ ਦਲ ਪੰਜਾਬੀਆਂ ਦੀ ਫੌਜ ਹੈ, ਤੁਹਾਡੀ ਆਪਣੀ ਤਾਕਤ ਹੈ। ਜੇ ਤੁਹਾਡੀ ਫੌਜ ਤਕੜੀ ਹੈ, ਤੁਹਾਡਾ ਕੋਈ ਤੁਹਾਡੇ ਨਾਲ ਪੰਗਾ ਨਹੀਂ ਲੈ ਸਕਦਾ। ਇਸ ਕਰਕੇ ਨੈਸ਼ਨਲ ਪਾਰਟੀਆਂ ਨੂੰ ਛੱਡ ਕੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੋ। ਜਿਵੇਂ ਤੁਸੀਂ ਜਿੰਨੇ ਸਾਲ ਕੀਤਾ ਸੀ, ਉਨੇ ਸਾਲ ਤੁਸੀਂ ਪੰਜਾਬ ਤਰੱਕੀ ਦੇਖੀ।
ਸਰ, ਜੇ ਤੁਸੀਂ ਮੈਨੂੰ ਐਤਕਾਂ ਵੋਟਾਂ ਪਾਉਂਦੇ ਹੋ, ਅੱਜ ਦੀ ਡੇਟ ਨੋਟ ਕਰ ਲਿਓ, ਜਦੋਂ ਮੈਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਆਇਆ, ਮੇਰੇ ਕੋਲ ਮਜੀਠੇ ਦਾ ਹਿਸਾਬ ਲਿਓ ਕਿ ਧਾਲੀਵਾਲ ਸਾਹਿਬ ਤੁਹਾਨੂੰ ਲੋਕ ਸਭਾ 'ਚ ਭੇਜਿਆ, ਕੀ ਕੀਤਾ ਜੇ ਮਜੀਠੇ ਵਾਸਤੇ। ਮੈਂ ਆਪਣਾ ਰਿਪੋਰਟ ਕਾਰਡ ਅਜਨਾਲੇ ਦੇ ਲੋਕਾਂ ਦੇ ਵਿੱਚ ਪੇਸ਼ ਕੀਤਾ 2 ਸਾਲ ਦਾ। ਉੱਥੇ ਜਾ ਕੇ ਦੇਖੋ ਕਿੱਦਾਂ ਸੜਕਾਂ ਬਣ ਗਈਆਂ, ਕਿੰਨਾ ਵੈਟਰਨਰੀ ਹਸਪੀਟਲ ਬਣ ਰਿਹਾ, ਕਿੱਦਾਂ ਪੰਚਾਇਤ ਘਰ ਬਣ ਰਿਹਾ, ਕਿੱਦਾਂ ਰਾਵੀ ਦਰਿਆ ਦੇ ਉੱਤੇ ਪੁਲ ਬਣ ਰਿਹਾ। ਮੇਰਾ ਸੁਪਨਾ ਹੈ ਕਿ ਅੰਮ੍ਰਿਤਸਰ ਬਦਲਣਾ ਹੈ। ਮੇਰਾ ਸੁਪਨਾ ਹੈ ਕਿ ਸਰ ਮਜੀਠੇ ਨੂੰ ਬਦਲਣਾ ਹੈ, ਮਜੀਠੇ ਤੋਂ ਗੁੰਡਾਗਰਦੀ ਦਾ ਰਾਜ ਖਤਮ ਕਰਨਾ ਹੈ, ਮਜੀਠੇ ਤੋਂ ਦਹਿਸ਼ਤ ਦਾ ਮਾਹੌਲ ਖਤਮ ਕਰਨਾ ਹੈ। ਅੱਜ ਤੁਹਾਡੇ ਸਾਹਮਣੇ ਹੈ, ਦੇਸ਼ ਦੀ ਸਰਕਾਰ ਪੰਜਾਬ ਦੀ ਸਰਕਾਰ ਨੂੰ ਫੇਲ ਕਰਨ ਵਾਸਤੇ, ਸਾਡੇ ਕੌਮੀ ਕਨਵੀਨਰ ਨੂੰ ਜੇਲ੍ਹ 'ਚ ਭੇਜਣ ਵਾਸਤੇ ਕਿੰਨੀ ਕਾਹਲੀ ਹੋਈ ਪਈ ਹੈ। ਸਾਡੇ ਫੰਡ ਰੋਕੇ ਜਾ ਰਹੇ, ਸਾਡੇ ਕੰਮ ਰੋਕੇ ਜਾ ਰਹੇ, ਕਦੀ ਗਵਰਨਰ ਨੂੰ ਸਾਡੇ ਦੁਆਰਾ ਕੀਤਾ ਜਾਂਦਾ ਹੈ।
ਅੰਮ੍ਰਿਤਸਰ ਦੇ ਲੋਕੋ, ਮੈਂ ਤੁਹਾਨੂੰ ਕਹਿਣ ਆਇਆ ਕਿ 15 ਸਾਲ ਹੋ ਗਏ ਬੀਜੇਪੀ ਡਰਾਮਾ ਕਰਦੀ ਅੰਮ੍ਰਿਤਸਰ ਦੇ ਵਿੱਚ। ਪਹਿਲਾਂ ਜੇਤਲੀ ਸਾਹਿਬ ਲਿਆਏ, ਫਿਰ ਪਿਛਲੀ ਵਾਰ ਪੁਰੀ ਸਾਹਿਬ ਨੂੰ ਲਿਆਏ, ਐਤਕਾਂ ਇੱਕ ਨਿਊਯਾਰਕ ਤੋਂ ਉਮੀਦਵਾਰ ਲੈ ਕੇ ਆ ਰਹੇ। ਕਹਿੰਦੇ ਕੀ ਹੈ ਜਾਖੜ ਸਾਹਿਬ? ਰੋਜ਼ ਰੋਜ਼ ਹੀ ਜਾਖੜ ਸਾਹਿਬ ਬੋਲਦੇ ਕਿ ਬੀਜੇਪੀ ਜਿੱਤ ਰਹੀ ਹੈ ਜੀ ਪੰਜਾਬ ਦੇ ਵਿੱਚੋਂ। ਨਾ ਗੁਰਦਾਸਪੁਰ 'ਚ ਕੋਈ ਉਮੀਦਵਾਰ ਹੈ, ਨਾ ਅੰਮ੍ਰਿਤਸਰ ਦੇ ਵਿੱਚ ਕੋਈ ਉਮੀਦਵਾਰ ਹੈ। ਤੁਸੀਂ ਨਿਊਯਾਰਕ ਛੱਡ ਕੇ ਜਿੱਥੋਂ ਮਰਜ਼ੀ ਲਾਓ ਸਰ, ਨਾ ਪੰਜਾਬ ਦੇ ਲੋਕਾਂ ਨੇ, ਅੰਮ੍ਰਿਤਸਰ ਦੇ ਲੋਕਾਂ ਨੇ ਨਾ ਜੇਤਲੀ ਨੂੰ ਵੋਟਾਂ ਪਾਈਆਂ ਸੀ, ਨਾ ਪੁਰੀ ਨੂੰ ਪਾਈਆਂ ਸੀ, ਨਾ ਸੰਧੂ ਨੂੰ ਪਾਈਆਂ ਸੀ। ਹਮੇਸ਼ਾ ਅੰਮ੍ਰਿਤਸਰ ਨੇ ਆਪਣੇ ਪੁੱਤਰ ਨੂੰ ਮਾਣ ਦਿੱਤਾ ਜਿਹੜਾ ਵੀ ਚੁਣ ਕੇ ਭੇਜਿਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਆ, ਇਹ ਮੌਕਾ ਮਿਲਿਆ ਆਪਾਂ ਨੂੰ, ਆਪਾਂ ਇਹ ਮੌਕੇ ਨੂੰ ਸਾਂਭਣਾ। ਪੰਜਾਬ ਦੇ 13 ਦੇ 13 ਲੋਕ ਸਭਾ ਦੇ ਮੈਂਬਰ ਜਿਤਾ ਕੇ ਭੇਜਣੇ ਆ। 10 ਆਲਰੇਡੀ ਸਾਡੇ ਰਾਜ ਸਭਾ ਦੇ ਮੈਂਬਰ ਨੇ। ਉੱਥੇ ਬੈਠ ਕੇ ਅਸੀਂ ਤੁਹਾਡੇ ਜਿਹੜੇ ਫੰਡ ਰੁਕੇ ਆ, ਜਿਹੜੀ ਬੀਜੇਪੀ ਤੁਹਾਡੇ ਨਾਲ ਧੱਕਾ ਕਰਦੀ ਹੈ, ਇਸ ਵੇਲੇ ਬੀਜੇਪੀ ਪੰਜਾਬ ਦੀ ਦੁਸ਼ਮਣ ਬਹੁਤ ਪਾਰਟੀ ਹੈ। ਪਿਛਲੇ ਕਿਸਾਨ ਮੋਰਚੇ ਦੇ ਵਿੱਚ 740 ਕਿਸਾਨ ਸ਼ਹੀਦ ਹੋਏ। ਐਤਕਾਂ ਵੀ ਕਿਸਾਨ ਵਿਚਾਰੇ ਕਦੀ ਰਾਮਲੀਲਾ ਗਰਾਊਂਡ 'ਚ ਬਹਿੰਦੇ ਆ, ਕਦੀ ਸ਼ੰਭੂ ਬੈਰੀਅਰ ਤੇ, ਕਦੀ ਖਨੌਰੀ ਤੇ ਬਹਿੰਦੇ। ਆਉਂਦੇ ਸੰਧੂ ਸਾਹਿਬ ਨੂੰ ਪੁੱਛਦੇ, ਨਿਊਯਾਰਕ ਤੋਂ ਉਮੀਦਵਾਰ ਆ ਰਿਹਾ, ਆਉਣ ਤਾਂ ਦੋ ਮੈਦਾਨ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ, ਦੱਸੋ ਅਸੀਂ ਆਪਣਾ ਰਿਪੋਰਟ ਕਾਰਡ ਕੀਤਾ ਪੇਸ਼, ਤੁਸੀਂ ਦੱਸੋ ਕੀ ਕੀਤਾ ਪੰਜਾਬ ਲਈ, ਤੁਸੀਂ ਦੱਸੋ ਅੰਮ੍ਰਿਤਸਰ ਲਈ ਕੀ ਕੀਤਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਅੱਜ ਦੇਖ ਲਓ ਨਾਲ ਹੀ ਪਿੰਡ ਹੈ ਆਪਣਾ, ਤੁਹਾਡੇ ਗੁਆਂਢੀ ਹੈ। ਹੁਣ ਤੱਕ ਜਦੋਂ ਵੀ ਕਦੇ ਲੋੜ ਪੈਂਦੀ ਹੈ, ਮਜੀਠੇ ਤੋਂ ਕੋਈ ਵੀ ਸਾਡਾ ਪਾਰਟੀ ਵਰਕਰ ਜਾਂਦਾ, ਕੋਈ ਵੀ ਬਲਾਕ ਪ੍ਰਧਾਨ ਜਾਂਦਾ, ਕੋਈ ਵੀ ਵਰਕਰ, ਕੋਈ ਵੀ ਆਮ ਬੰਦਾ ਜਾਂਦਾ, ਹਰ ਇੱਕ ਦਾ ਕੰਮ ਹੁੰਦਾ। ਮਜੀਠੇ ਦੇ ਪਾਰਟੀ ਵਰਕਰ ਕਹਿੰਦੇ ਸੀਗੇ ਕਿ ਸਾਨੂੰ ਹਲਕਾ ਇੰਚਾਰਜ ਵਧੀਆ ਦੇ ਦਿਓ ਜੀ। ਤੁਹਾਨੂੰ ਸਰ ਹਲਕਾ ਇੰਚਾਰਜ ਤੁਹਾਡੇ ਸਾਹਮਣੇ ਖੜਾ ਜੱਗਾ ਵੀਰ ਜੀ, ਤੁਹਾਡੇ ਅਨੁਸਾਰ ਵਧੀਆ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਤੁਹਾਡਾ ਹਲਕਾ ਇੰਚਾਰਜ ਭੇਜਿਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਆਪਾਂ ਲੋਕ ਸਭਾ ਮੈਂਬਰ ਬਣ ਗਏ ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਹਿ ਕੇ ਤੁਹਾਨੂੰ ਸਰਕਾਰੀ ਤਾਕਤ ਵੀ ਜਿਹੜੀ ਹੈ, ਮਜੀਠੇ ਨੂੰ ਸਰਕਾਰੀ ਤਾਕਤ ਜਿਹੜੀ ਹੈ ਉਹ ਵੀ ਦੇਵਾਂਗੇ ਕਿ ਇਸ ਹਲਕੇ ਨੂੰ ਸਰਕਾਰੀ ਤਾਕਤ ਦਿਓ, ਇਸ ਹਲਕੇ ਦੇ ਲੀਡਰਾਂ ਨੂੰ ਸਰਕਾਰੀ ਤਾਕਤ ਦਿਓ, ਤਾਂ ਜੋ ਇਹ ਲੋਕ ਵਿਚਾਰੇ ਆਪਣੇ ਕੰਮ ਆਪ ਕਰ ਸਕਣ। ਇੱਥੇ ਧੱਕੇਸ਼ਾਹੀ ਬੰਦ ਹੋਵੇ, ਇੱਥੇ ਪੁਲਿਸ ਦੀਆਂ ਧੱਕੇਸ਼ਾਹੀਆਂ ਬੰਦ ਹੋਣ। ਪਰ ਹੁਣ ਘਬਰਾਇਓ ਨਾ, ਘਬਰਾਇਓ ਨਾ ਸਰ, ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਤੁਹਾਡੇ ਕੋਲ ਆਏ ਹਾਂ, ਤੁਹਾਡੇ ਗੁਆਂਢੀ ਹੈ। ਆ ਬੈਠੀ ਆ, ਬੜੇ ਬੜੇ ਨਾਂ ਕਿੰਨਾ ਬੋਲਦੇ ਸੀਗੇ। ਆ ਜੀਵਨ ਜੋਤ ਦੋ ਦੋ ਉਮੀਦਵਾਰ ਹਰਾਏ। ਆਈਜੀ ਸਾਹਿਬ, ਸਰ ਇੱਕ ਮਿੰਟ ਆਇਓ, ਇੱਕ ਮਿੰਟ ਆਇਓ।
ਸਰ, ਕਿਸੇ ਗੱਲ ਤੋਂ ਨਹੀਂ ਘਬਰਾਉਣਾ। ਆ ਦੋ ਬੰਦੇ ਆ, ਤੀਜੀ ਸਾਡੀ ਭੈਣ। ਸਰ, ਮਜੀਠੇ ਵਾਲੇ ਡਰਨਾ ਨਹੀਂ, ਤੁਹਾਡੇ ਲਈ ਜਾਨ ਦੇ ਦਿਆਂਗੇ, ਤੁਹਾਡੇ ਲਈ ਜਾਨ ਕੁਰਬਾਨ ਕਰ ਦਿਆਂਗੇ। ਤੁਹਾਡੇ ਨਾਲ ਹੋਈ ਧੱਕਾਸ਼ਾਹੀ, ਉਹਦਾ ਬਦਲਾ ਲਾਂਗੇ। ਤੁਹਾਡੇ ਨਾਲ ਕੋਈ ਧੱਕੇਸ਼ਾਹੀ ਕਰੂਗਾ, ਉਹਦੀ ਧੱਕੇਸ਼ਾਹੀ ਬੰਦ ਕਰਾਂਗੇ। ਇਸ ਕਰਕੇ ਪਾਰਟੀ ਤੁਹਾਡੇ ਨਾਲ ਖੜੀ ਆ, ਚਟਾਨ ਦੀ ਤਰ੍ਹਾਂ ਖੜੀ ਆ। ਇਲੈਕਸ਼ਨ ਦੇ ਵਿੱਚ ਅਸੀਂ ਮਾਨ ਸਾਹਿਬ ਨੂੰ ਲੈ ਕੇ ਆਵਾਂਗੇ ਮਜੀਠੇ, ਇਲੈਕਸ਼ਨ ਦੇ ਵਿੱਚ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਲੈ ਕੇ ਆਵਾਂਗੇ। ਪੂਰੀ ਪਾਰਟੀ ਤੁਹਾਡੇ ਨਾਲ ਆ। ਸਾਰੇ ਇੱਕ ਮੁੱਠ ਹੋ ਕੇ ਐਦਾਂ ਇਕੱਠੇ ਹੋਣਾ ਆਪਾਂ, ਸਾਰੇ ਬਲਾਕ ਪ੍ਰਧਾਨ, ਸਾਰੇ ਵਲੰਟੀਅਰ, ਸਾਰੇ ਲੋਕ ਇਕੱਠੇ ਹੋ ਜਾਓ। ਆਪਾਂ ਮਜੀਠਾ ਜਿੱਤਣਾ, ਆਪਾਂ ਰਾਜਾ ਸਾਂਸੀ ਜਿੱਤਣਾ, ਆਪਾਂ ਅਜਨਾਲਾ ਜਿੱਤਣਾ, ਅਟਾਰੀ ਜਿੱਤਣਾ, ਆਪਣਾ ਨਾਰਥ ਜਿੱਤਣਾ, ਆਪਾਂ ਈਸਟ ਜਿੱਤਣਾ, ਆਪਾਂ ਸਾਊਥ ਜਿੱਤਣਾ, ਆਪਾਂ ਸੈਂਟਰ ਜਿੱਤਣਾ, ਆਪਾਂ ਵੈਸਟ ਜਿੱਤਣਾ। ਆਪਣੀ ਲੀਡ ਅੰਮ੍ਰਿਤਸਰ ਦੀ ਸਭ ਤੋਂ ਵੱਧ ਹੋਊਗੀ, ਤੁਸੀਂ ਦੇਖਿਓ ਕੀ ਬਣਦਾ। ਔਰ ਜੋ ਤੁਸੀਂ ਕਹੋਗੇ ਮਜੀਠੇ ਵਾਲਿਓ, ਤੁਹਾਡੇ ਕੰਮ ਵੀ ਹੋਣਗੇ, ਜਿੰਨੀਆਂ ਗ੍ਰਾਂਟਾਂ ਚਾਹੀਦੀਆਂ ਹੋਣਗੀਆਂ ਉਹ ਵੀ ਦਿਆਂਗੇ। ਜੱਗੇ ਭਾ ਨੇ ਰਾਜ ਕਈ ਚੀਜ਼ਾਂ ਮੈਨੂੰ ਦੱਸੀਆਂ ਕਿ ਆਹ ਵੀ ਹੋਇਆ, ਮੈਂ ਕਿਹਾ ਸਭ ਕੁਝ ਹੋ ਜਾਊਗਾ, ਤੁਸੀਂ ਘਬਰਾਓ ਨਾ, ਮੈਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜਾ। ਸੋ ਮੈਂ ਆਸ ਕਰਦਾ ਕਿ ਤੁਸੀਂ ਪਹਿਲੀ ਤਰੀਕ ਨੂੰ, 1 ਜੂਨ ਨੂੰ ਜਿਹੜਾ ਉਹ ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਅਰਵਿੰਦ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਝੋਲੀ ਚ ਅੰਮ੍ਰਿਤਸਰ ਦੀ ਸੀਟ ਪਾਉਣੀ ਆ। ਔਰ ਮੈਂ ਤੁਹਾਡੇ ਵਰਗਾ ਆਮ ਕਿਸਾਨ ਦਾ ਪੁੱਤ ਹੈ, ਕੋਈ ਉਹ ਧੌਣ ਦੇ ਵਿੱਚ ਕਿੱਲਾ ਨਹੀਂ, ਆਮ ਬੰਦੇ ਆ, ਵਲੰਟੀਅਰ ਆ। ਇਸ ਕਰਕੇ ਜਦੋਂ ਮਰਜ਼ੀ ਆਓ, 24 ਘੰਟੇ ਤੁਹਾਡੇ ਲਈ ਦਰਵਾਜ਼ੇ ਖੁੱਲੇ ਆ। ਔਰ ਲੋਕ ਸਭਾ ਦੇ ਵਿੱਚ ਤੁਹਾਡੇ ਮੁੱਦੇ ਉਠਾਵਾਂਗੇ, ਲੋਕ ਸਭਾ ਵਿੱਚ ਮੰਗ ਕਰਾਂਗੇ ਕਿ ਸਾਡਾ ਜਿਹੜੀ ਖੁਸ਼ਕ ਬੰਦਰਗਾਹ ਉਹਨੂੰ ਚਾਲੂ ਕਰੋ, ਸਾਡਾ ਸਪੈਸ਼ਲ ਇਕਨੋਮਿਕ ਜ਼ੋਨ ਜਿਹੜਾ ਉਹ ਅੰਮ੍ਰਿਤਸਰ ਨੂੰ ਬਣਾਓ, ਸਾਡੇ ਬਾਰਡਰ ਦੇ ਲੋਕਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਦਿਓ, ਬਾਰਡਰ ਦੇ ਲੋਕਾਂ ਦਾ ਜਿਹੜਾ ਵਿਤਕਰਾ ਹੁੰਦਾ ਉਹ ਦੂਰ ਕਰੋ। ਇਹ ਸਭ ਚੀਜ਼ਾਂ ਜਿਹੜੀਆਂ ਅਸੀਂ ਉੱਦਾਂ ਹੀ ਕਰਾਂਗੇ, ਉੱਦਾਂ ਹੀ ਲੋਕ ਸਭਾ ਵਿੱਚ ਉਠਾਵਾਂਗੇ, ਤਾਂ ਜੋ ਸਾਡੇ ਮਸਲੇ ਜਿਹੜੇ ਹੱਲ ਹੋ ਜਾਣ, ਅੰਮ੍ਰਿਤਸਰ ਦੇ ਮਸਲੇ ਹੱਲ ਹੋ ਜਾਣ, ਮਜੀਠੇ ਦੇ ਮਸਲੇ ਹੱਲ ਹੋ ਜਾਣ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਬਹੁਤ ਵੱਡੀ ਮੀਟਿੰਗ ਕੀਤੀ ਆ।